ਇਹ ਮੈਨੂੰ ਲੱਗਦਾ ਪਹਿਲੀ ਵਾਰੀ ਹੋਇਆ ਨਾ ਇਤਿਹਾਸ 'ਚ, ਜਿਵੇਂ ਲੋਕਾਂ ਨੇ ਬਣਾਇਆ ਨਾ ਉਵੇਂ ਲੋਕਾਂ ਨੂੰ ਇਹ ਕੁੱਟ ਵੀ ਰਹੇ ਨੇ। ਜਿਵੇਂ ਲੋਕਾਂ ਨੇ ਵੋਟਾਂ ਪਾਈਆਂ ਸੀ, ਇੱਕ ਬਦਲਾਅ ਇਹ ਤੁਹਾਨੂੰ ਅੱਜ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਹੋਣਾ। ਕੋਈ ਲੇਡੀਜ਼ ਮਾਂ ਕਾਗਜ਼ ਭਰ ਕੇ ਆ ਰਹੀ ਹੈ, ਕੋਈ ਬੰਦਾ ਕਾਗਜ਼ ਹੱਥ 'ਚ ਫੜ ਕੇ ਜਾ ਰਿਹਾ, ਉਹਦੇ ਕਾਗਜ਼ ਪਾੜਤੇ ਨੇ। ਸਵੇਰ ਦੇ ਜਿਵੇਂ ਦਿਹਾਤੀ 'ਚੋਂ ਸਾਡੇ ਛੇ ਨੰਬਰ, ਚਾਰ ਨੰਬਰ, ਤਿੰਨ ਨੰਬਰ ਦੇ ਬੰਦੇ ਚੱਕ ਕੇ ਲੈ ਗਏ ਨੇ, ਸੀਏ ਲੈ ਗਿਆ, ਕੋਈ ਉੱਥੇ ਲੈ ਗਿਆ। ਚਲੋ ਇਹਦਾ ਜ਼ਿੰਦਗੀ 'ਚ ਸੰਘਰਸ਼ ਚੱਲਦਾ ਰਿਹਾ, ਪਰ ਇੰਨਾ ਜ਼ਿਆਦਾ ਵੀ ਜਿਹੜਾ ਧੱਕਾ ਹੈ, ਤੁਸੀਂ ਜਿੱਥੇ ਕਾਗਜ਼ ਭਰ ਰਹੇ ਨੇ ਉੱਥੇ ਕੌਣ ਬੈਠੇ ਨੇ? ਜਿਹੜੇ ਉਹਨਾਂ ਦੇ ਕੈਂਡੀਡੇਟ ਨੇ, ਅਫਸਰ ਨਹੀਂ ਬੈਠੇ, ਉਹ ਕੈਂਡੀਡੇਟ ਬੈਠੇ ਨੇ। ਉਹ ਦੇਖ ਰਹੇ ਨੇ ਕਿਹੜੀ ਵਾਰਡ ਹੈ ਜੀ, ਚਲੋ ਜੀ ਪਾੜਤਾ। ਕੋਈ ਅਫਸਰ ਨਹੀਂ ਹੈ ਉੱਥੇ, ਉੱਥੇ ਸਾਰੇ ਕੈਂਡੀਡੇਟ ਬੈਠੇ ਨੇ ਆਪ ਆਪ ਜਿਹੜਾ ਡੇਟ ਲੱਗਦਾ ਉਹਦੀ ਉੱਥੇ ਪਾੜ ਦਿੰਦੇ ਨੇ। ਇਹਨਾਂ ਦਾ ਜਿਹੜਾ ਜਲੂਸ ਹੈ, ਜਿਹੜੀ ਇਹਨਾਂ ਨੂੰ ਕਰਨੀ ਭਰਨੀ ਤੁਹਾਡੇ ਸਾਹਮਣੇ ਇੱਥੇ ਹੀ ਪੈ ਜਾਣੀ ਹੈ। ਅੱਜ ਜਾ ਕੇ ਦਿਖਾਉਂਦੇ ਕਿਸੇ ਦਰ ਤੇ, ਢਾਈ ਸਾਲ ਪਹਿਲਾਂ ਸੱਤ ਸਾਲਾਂ ਬਾਅਦ ਤਾਂ election ਹੋ ਰਹੀ ਹੈ। election ਵੀ ਕੀ ਹੋ ਰਹੀ ਹੈ, ਜਿਹੜੇ ਅੱਜ ਇੱਕ ਵੀ ਮੈਨੂੰ ਲੱਗਦਾ ਕੋਈ ਬੰਦਾ ਜਿਹੜਾ ਹੈਗਾ ਇਹਨਾਂ ਦਾ ਕੋਈ ਨਾਲ ਨਹੀਂ। ਇਹ ਪੁਲਿਸ ਦੇ ਸਹਾਰੇ, ਪ੍ਰਸ਼ਾਸਨ ਹਰ ਚੀਜ਼ ਨੂੰ ਟੰਗੇ, ਪੂਰੇ ਸਿੱਕੇ ਤੇ ਟੰਗਿਆ ਹੋਇਆ ਇਹਨਾਂ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਇਸ ਕਰਕੇ ਅੱਜ ਜਿਹੜਾ ਧੱਕਾ ਹੈ ਇਹ ਇੱਕ ਹੱਦ ਤੋਂ ਵੀ ਜ਼ਿਆਦਾ।
ਬਿੱਟੂ, ਜਦੋਂ ਇਸ ਤਰ੍ਹਾਂ ਧੱਕਾ ਹੋ ਰਿਹਾ ਵੀ ਤੁਸੀਂ election ਦਾ ਬਾਈਕਾਟ ਕਿਉਂ ਨਹੀਂ ਕਰ ਦਿੰਦੇ?
ਕਰਦੇ ਹਾਂ ਜੀ ਅਸੀਂ ਹੁਣ ਸ਼ਾਮ ਨੂੰ ਪਾਰਟੀ ਜੋ ਵੀ ਸਲਾਹ ਹੋਏਗਾ, ਕਿੰਨੇ ਕੈਂਡੀਡੇਟ ਸੀ, ਕੁਝ ਕੈਂਡੀਡੇਟ ਦੇ ਕੱਲ੍ਹ ਭਰਾਏ ਸੀ, ਕੁਝ ਅੱਜ ਭਰਾਏ ਆ। ਅਸੀਂ ਸਾਰਾ ਕਰਕੇ ਪਾਰਟੀ ਨਾਲ ਫੈਸਲਾ ਕਰਕੇ ਜਿਵੇਂ ਹੋਏਗਾ ਨਾ, ਹੁਣ ਸ਼ਾਮ ਤੱਕ ਕੋਈ ਬੰਦੇ ਅੰਦਰ ਨੇ ਥਾਣੇ ਚੋਂ ਆ ਕੇ ਫਿਰ ਜਿਹੜਾ ਫੈਸਲਾ ਹੋਏਗਾ ਉਹ ਸਾਰਾ ਕਰਦੇ ਹਾਂ ਜੀ।
ਇੱਕ ਗੱਲ ਹੋਰ ਉੜਦੀ ਜਾ ਰਹੀ ਵੀ ਤੁਹਾਡੇ ਆਪਸ ਦੋ ਪਾੜ ਹੋਏ ਹੋਏ, ਲਵਲੀ ਜੀ ਪਹਿਲਾਂ ਕਹਿ ਰਹੇ ਨੇ ਕਿ ਤੁਹਾਡੇ ਕੋਲ ਤਾਂ ਕੈਂਡੀਡੇਟ
ਉਹ ਛੱਡੋ ਇਹਨਾਂ ਗੱਲਾਂ ਦਾ, ਤੁਸੀਂ ਤੁਸੀਂ ਗੱਲ ਜਿਹੜੀ ਮੁੱਦੇ ਦੀ ਉਹ ਕਰਿਆ ਕਰੋ। ਇਹ ਗੱਲਾਂ ਦਾ ਤੁਸੀਂ ਮੁੱਦੇ ਦੀਆਂ ਪਾਰਟ ਤਾਂ ਪਾਰਟ ਤਾਂ ਸਾਰੇ ਪਾਰਟੀਆਂ 'ਚ, ਪਾਰਟ ਤਾਂ ਅਕਾਲੀ ਕਾਂਗਰਸ 'ਚ ਵੀ ਹੁਣ ਚਾਰ ਹੋ ਗਏ। ਉਹ ਗੱਲਾਂ ਦਾ ਆਪਾਂ ਮੁੱਦੇ ਦੀ ਗੱਲ ਨਹੀਂ, ਇਹ ਮੁੱਦੇ ਦੀ ਗੱਲ ਆਪਾਂ ਅੱਜ ਵਾਲੀ ਕਰੀਏ।
ਨਹੀਂ ਨਹੀਂ ਇਹ ਗੱਲ
ਇਹ ਪਾਰਟ 'ਚ ਤਾਂ ਪਾਰਟੀਆਂ 'ਚ ਹੁੰਦੇ ਰਹੇ ਨੇ, ਆਪ 'ਚ ਨਹੀਂ ਹੈਗੇ। ਕੋਈ ਦੱਸੋ, ਆਪ 'ਚ ਚਾਰ ਹੈਗੇ ਨੇ, ਛਿੱਤਰੋ ਛਿੱਤਰੀ ਅੰਦਰ ਹੋ ਰਹੇ ਨੇ, ਜਾ ਕੇ ਦੇਖ ਲਓ mla ਅੰਦਰ ਲੜ ਰਹੇ ਨੇ ਵੀ ਮੈਂ ਰਹਿ ਗਿਆ ਪਿੱਛੇ। ਆਪਾਂ ਕਈ ਵਾਰੀ ਗੱਲ ਨੂੰ ਡਿਵਾਈਡ ਨਾ ਕਰੀਏ, ਆਪਾਂ ਗੱਲ ਸਿਰਫ ਅੱਜ ਦੇ ਮੁੱਦੇ ਦੀ ਕਰੀਏ, ਜਿਹੜਾ ਤੁਸੀਂ ਆਪ ਅੱਖ ਨਾਲ ਦੇਖ ਰਹੇ ਹੋ, ਸੱਚਾਈ ਬਿਆਨ ਕਰਦੇ ਹੋ ਵੀ ਤੁਹਾਨੂੰ ਲੱਗਦਾ ਕਿ ਠੀਕ ਹੋ ਰਿਹਾ।
ਚਲੋ ਤੁਹਾਡਾ ਅੱਜ ਦੇ ਮੁੱਦੇ ਤੇ ਗੱਲ ਕਰਦੇ ਆ, ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ, ਹੁਣ ਅਕਾਲੀ ਦਲ ਕੀ ਕਰੇਗਾ ਅੱਗੇ ਜੀ?
ਅੱਗੇ ਹੁਣ ਜੋ ਸਾਡੇ ਸ਼ਰਮਾ ਜੀ ਪਹੁੰਚ ਰਹੇ ਨੇ ਦਸ ਪੰਦਰਾਂ ਮਿੰਟ ਦੇ ਵਿੱਚ, ਅਸੀਂ ਪਹੁੰਚ ਕੇ ਜੋ ਪਾਰਟੀ ਨਾਲ ਉੱਪਰੋਂ ਹੁਕਮ ਹੋਏਗਾ ਹਰ ਚੀਜ਼ ਦੱਸ ਕੇ ਕਿਹੜਾ ਬੰਦਾ ਸਾਡਾ ਕਿੱਥੇ ਫੜਿਆ, ਕਿੱਥੋਂ ਥਾਣੇ ਤੋਂ ਲੈ ਕੇ ਪਹਿਲੋਂ ਸਾਨੂੰ ਅਸੀਂ ਸਾਰੇ ਆਪਦੇ ਬੰਦਿਆਂ ਨੂੰ ਇਕੱਠੇ ਕਰਕੇ ਫਿਰ ਅਗਲਾ ਫੈਸਲਾ ਅਸੀਂ ਫਿਰ ਕਰਾਂਗੇ। ਇਹ ਮੈਨੂੰ ਲੱਗਦਾ ਪਹਿਲੀ ਵਾਰੀ ਹੋਇਆ ਨਾ ਇਤਿਹਾਸ 'ਚ, ਜਿਵੇਂ ਲੋਕਾਂ ਨੇ ਬਣਾਇਆ ਨਾ ਉਵੇਂ ਲੋਕਾਂ ਨੂੰ ਇਹ ਕੁੱਟ ਵੀ ਰਹੇ ਨੇ। ਜਿਵੇਂ ਲੋਕਾਂ ਨੇ ਵੋਟਾਂ ਪਾਈਆਂ ਸੀ, ਇੱਕ ਬਦਲਾਅ ਇਹ ਤੁਹਾਨੂੰ ਅੱਜ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਹੋਣਾ। ਕੋਈ ਲੇਡੀਜ਼ ਮਾਂ ਕਾਗਜ਼ ਭਰ ਕੇ ਆ ਰਹੀ ਹੈ, ਕੋਈ ਬੰਦਾ ਕਾਗਜ਼ ਹੱਥ 'ਚ ਫੜ ਕੇ ਜਾ ਰਿਹਾ, ਉਹਦੇ ਕਾਗਜ਼ ਪਾੜਤੇ ਨੇ। ਸਵੇਰ ਦੇ ਜਿਵੇਂ ਦਿਹਾਤੀ ਚੋਂ ਸਾਡੇ ਛੇ ਨੰਬਰ, ਚਾਰ ਨੰਬਰ, ਤਿੰਨ ਨੰਬਰ ਦੇ ਬੰਦੇ ਚੱਕ ਕੇ ਲੈ ਗਏ ਨੇ, ਸੀਏ ਲੈ ਗਿਆ, ਕੋਈ ਉੱਥੇ ਲੈ ਗਿਆ। ਚਲੋ ਇਹਦਾ ਜ਼ਿੰਦਗੀ 'ਚ ਸੰਘਰਸ਼ ਚੱਲਦਾ ਰਿਹਾ, ਪਰ ਇੰਨਾ ਜ਼ਿਆਦਾ ਵੀ ਜਿਹੜਾ ਧੱਕਾ ਹੈ, ਤੁਸੀਂ ਜਿੱਥੇ ਕਾਗਜ਼ ਭਰ ਰਹੇ ਨੇ ਉੱਥੇ ਕੌਣ ਬੈਠੇ ਨੇ? ਜਿਹੜੇ ਉਹਨਾਂ ਦੇ ਕੈਂਡੀਡੇਟ ਨੇ, ਅਫਸਰ ਨਹੀਂ ਬੈਠੇ, ਉਹ ਕੈਂਡੀਡੇਟ ਬੈਠੇ ਨੇ। ਉਹ ਦੇਖ ਰਹੇ ਨੇ ਕਿਹੜੀ ਵਾਰਡ ਹੈ ਜੀ, ਚਲੋ ਜੀ ਪਾੜਤਾ। ਕੋਈ ਅਫਸਰ ਨਹੀਂ ਹੈ ਉੱਥੇ, ਉੱਥੇ ਸਾਰੇ ਕੈਂਡੀਡੇਟ ਬੈਠੇ ਨੇ ਆਪ ਆਪ ਜਿਹੜਾ ਡੇਟ ਲੱਗਦਾ ਉਹਦੀ ਉੱਥੇ ਪਾੜ ਦਿੰਦੇ ਨੇ। ਇਹਨਾਂ ਦਾ ਜਿਹੜਾ ਜਲੂਸ ਹੈ, ਜਿਹੜੀ ਇਹਨਾਂ ਨੂੰ ਕਰਨੀ ਭਰਨੀ ਤੁਹਾਡੇ ਸਾਹਮਣੇ ਇੱਥੇ ਹੀ ਪੈ ਜਾਣੀ ਹੈ। ਅੱਜ ਜਾ ਕੇ ਦਿਖਾਉਂਦੇ ਕਿਸੇ ਦਰ ਤੇ, ਢਾਈ ਸਾਲ ਪਹਿਲਾਂ ਸੱਤ ਸਾਲਾਂ ਬਾਅਦ ਤਾਂ election ਹੋ ਰਹੀ ਹੈ। election ਵੀ ਕੀ ਹੋ ਰਹੀ ਹੈ, ਜਿਹੜੇ ਅੱਜ ਇੱਕ ਵੀ ਮੈਨੂੰ ਲੱਗਦਾ ਕੋਈ ਬੰਦਾ ਜਿਹੜਾ ਹੈਗਾ ਇਹਨਾਂ ਦਾ ਕੋਈ ਨਾਲ ਨਹੀਂ। ਇਹ ਪੁਲਿਸ ਦੇ ਸਹਾਰੇ, ਪ੍ਰਸ਼ਾਸਨ ਹਰ ਚੀਜ਼ ਨੂੰ ਟੰਗੇ, ਪੂਰੇ ਸਿੱਕੇ ਤੇ ਟੰਗਿਆ ਹੋਇਆ ਇਹਨਾਂ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਇਸ ਕਰਕੇ ਅੱਜ ਜਿਹੜਾ ਧੱਕਾ ਹੈ, ਇਹ ਇੱਕ ਹੱਦ ਤੋਂ ਵੀ ਜ਼ਿਆਦਾ।
ਬਿੱਟੂ, ਜਦੋਂ ਇਸ ਤਰ੍ਹਾਂ ਧੱਕਾ ਹੋ ਰਿਹਾ, ਫਿਰ ਤੁਸੀਂ election ਦਾ ਬਾਈਕਾਟ ਕਿਉਂ ਨਹੀਂ ਕਰ ਦਿੰਦੇ?
ਕਰਦੇ ਹਾਂ ਜੀ ਅਸੀਂ ਹੁਣ ਸ਼ਾਮ ਨੂੰ ਪਾਰਟੀ ਜੋ ਵੀ ਸਲਾਹ ਹੋਏਗਾ, ਕਿੰਨੇ ਕੈਂਡੀਡੇਟ ਸੀ, ਕੁਝ ਕੈਂਡੀਡੇਟ ਦੇ ਕੱਲ੍ਹ ਭਰਾਏ ਸੀ, ਕੁਝ ਅੱਜ ਭਰਾਏ ਆ। ਅਸੀਂ ਸਾਰਾ ਕਰਕੇ ਪਾਰਟੀ ਨਾਲ ਫੈਸਲਾ ਕਰਕੇ ਜਿਵੇਂ ਹੋਏਗਾ ਨਾ, ਹੁਣ ਸ਼ਾਮ ਤੱਕ ਕੋਈ ਬੰਦੇ ਅੰਦਰ ਨੇ ਥਾਣੇ ਚੋਂ ਆ ਕੇ, ਫਿਰ ਜਿਹੜਾ ਫੈਸਲਾ ਹੋਏਗਾ ਉਹ ਸਾਰਾ ਕਰਦੇ ਹਾਂ ਜੀ।
ਇੱਕ ਗੱਲ ਹੋਰ ਉੜਦੀ ਜਾ ਰਹੀ ਵੀ ਤੁਹਾਡੇ ਆਪਸ ਦੋ ਪਾੜ ਹੋਏ ਹੋਏ, ਲਵਲੀ ਜੀ ਪਹਿਲਾਂ ਕਹਿ ਰਹੇ ਨੇ ਕਿ ਤੁਹਾਡੇ ਕੋਲ ਤਾਂ
ਉਹ ਛੱਡੋ ਇਹਨਾਂ ਗੱਲਾਂ ਦਾ, ਤੁਸੀਂ ਤੁਸੀਂ ਗੱਲ ਜਿਹੜੀ ਮੁੱਦੇ ਦੀ ਉਹ ਕਰਿਆ ਕਰੋ। ਇਹ ਗੱਲਾਂ ਦਾ ਤੁਸੀਂ ਮੁੱਦੇ ਦੀਆਂ ਪਾਰਟ ਤਾਂ ਪਾਰਟ ਤਾਂ ਸਾਰੇ ਪਾਰਟੀਆਂ 'ਚ, ਪਾਰਟ ਤਾਂ ਅਕਾਲੀ ਕਾਂਗਰਸ 'ਚ ਵੀ ਹੁਣ ਚਾਰ ਹੋ ਗਏ। ਉਹ ਗੱਲਾਂ ਦਾ ਆਪਾਂ ਮੁੱਦੇ ਦੀ ਗੱਲ ਨਹੀਂ, ਇਹ ਮੁੱਦੇ ਦੀ ਗੱਲ ਆਪਾਂ ਅੱਜ ਵਾਲੀ ਕਰੀਏ।
ਨਹੀਂ ਨਹੀਂ ਇਹ ਗੱਲ
ਇਹ ਪਾਰਟ 'ਚ ਤਾਂ ਪਾਰਟੀਆਂ 'ਚ ਹੁੰਦੇ ਰਹੇ ਨੇ, ਆਪ 'ਚ ਨਹੀਂ ਹੈਗੇ। ਕੋਈ ਦੱਸੋ, ਆਪ 'ਚ ਚਾਰ ਹੈਗੇ ਨੇ, ਛਿੱਤਰੋ ਛਿੱਤਰੀ ਅੰਦਰ ਹੋ ਰਹੇ ਨੇ। ਜਾ ਕੇ ਦੇਖ ਲਓ, mla ਅੰਦਰ ਲੜ ਰਹੇ ਨੇ ਵੀ ਮੈਂ ਰਹਿ ਗਿਆ ਪਿੱਛੇ। ਆਪਾਂ ਕਈ ਵਾਰੀ ਗੱਲ ਨੂੰ ਡਿਵਾਈਡ ਨਾ ਕਰੀਏ, ਆਪਾਂ ਗੱਲ ਸਿਰਫ ਅੱਜ ਦੇ ਮੁੱਦੇ ਦੀ ਕਰੀਏ, ਜਿਹੜਾ ਤੁਸੀਂ ਆਪ ਅੱਖ ਨਾਲ ਦੇਖ ਰਹੇ ਹੋ, ਸੱਚਾਈ ਬਿਆਨ ਕਰਦੇ ਹੋ ਵੀ ਤੁਹਾਨੂੰ ਲੱਗਦਾ ਕਿ ਠੀਕ ਹੋ ਰਿਹਾ।
ਤੁ- ਤੁਹਾਡੇ ਅੱਜ ਦੇ ਮੁੱਦੇ ਦੀ ਗੱਲ ਕਰਦੇ ਆ, ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ, ਹੁਣ ਅਕਾਲੀ ਦਲ ਕੀ ਕਰੇਗਾ ਅੱਗੇ ਜੀ?
ਅੱਗੇ ਹੁਣ ਜੋ ਸਾਡੇ ਸ਼ਰਮਾ ਜੀ ਪਹੁੰਚ ਰਹੇ ਨੇ ਦਸ ਪੰਦਰਾਂ ਮਿੰਟ ਦੇ ਵਿੱਚ, ਅਸੀਂ ਪਹੁੰਚ ਕੇ ਜੋ ਪਾਰਟੀ ਨਾਲ ਉੱਤਰੋਂ ਹੁਕਮ ਹੋਏਗਾ, ਹਰ ਚੀਜ਼ ਦੱਸ ਕੇ ਕਿਹੜਾ ਬੰਦਾ ਸਾਡਾ ਕਿੱਥੇ ਫੜਿਆ, ਕਿੱਥੋਂ ਥਾਣੇ ਤੋਂ ਲੈ ਕੇ ਪਹਿਲੋਂ ਸਾਨੂੰ ਅਸੀਂ ਸਾਰੇ ਆਪਦੇ ਬੰਦਿਆਂ ਨੂੰ ਇਕੱਠੇ ਕਰਕੇ ਫਿਰ ਅਗਲਾ ਫੈਸਲਾ ਅਸੀਂ ਫਿਰ ਕਰਾਂਗੇ।